ਅੱਜ ਸਾਡੇ ਨਾਲ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਸਾਹਿਬ ਸਾਡੇ ਲੋਕਲ ਹਾਲੀ ਦੇ ਐਮਐਲਏ ਕੁਲਵੰਤ ਸਿੰਘ ਜੀ ਸਾਡੇ ਆਫੀਸਰ ਸਹਿਬਾਨ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਵੀ ਕਰਦਾ ਸਵਾਗਤ ਵੀ ਕਰਦਾ ਬੜੇ ਛੋਟ ਸ਼ਾਰਟ ਟਾਈਮ ਤੇ ਤੁਹਾਨੂੰ ਨੋਟਿਸ ਮਿਲਿਆ ਤੇ ਤੁਸੀਂ ਆਏ ਤੁਸੀਂ ਸ਼ਾਇਦ ਵਿਜ਼ਿਟ ਕਰ ਲਿਆ ਹੋਊਗਾ ਇਸ ਪਲਾਂਟ ਨੂੰ ਜੇ ਨਹੀਂ ਕੀਤਾ ਤਾਂ ਪਲੀਜ਼ ਇਸ ਤੋਂ ਬਾਅਦ ਤੁਹਾਡੇ ਨਾਲ ਆਫੀਸਰ ਜਾਣਗੇ ਟੈਕਨੀਕਲ ਜਿਹੜੇ ਤੁਹਾਨੂੰ ਦੱਸਣਗੇ ਕਿ ਕਿਸ ਤਰ੍ਹਾਂ ਦੁਨੀਆ ਦੀ ਲੇਟੈਸਟ ਟੈਕਨੋਲੋਜੀ ਜਿਹੜੀ ਆ ਉਹ ਅਸੀਂ ਮੁਹਾਲੀ ਸ਼ਹਿਰ ਦੇ ਵਿੱਚ ਲਾਗੂ ਕਰ ਰਹੇ ਹਾਂ ਹੌਲੀ ਹੌਲੀ ਇਹਨੂੰ ਸਾਰੇ ਪੰਜਾਬ 'ਚ ਲੈ ਕੇ ਜਾਵਾਂਗੇ ਪਾਣੀ ਇੱਕ ਇਹੋ ਜੀ ਚੀਜ਼ ਹੈ ਕਿਹਾ ਜਾਂਦਾ ਹੈ ਕਿ ਤੀਜੀ ਸੰਸਾਰ ਜੰਗ ਜੇ ਲੱਗੀ ਤਾਂ ਪਾਣੀ ਤੇ ਵਿਸ਼ੇ ਤੇ ਲੱਗੂ ਤਾਂ ਅਸੀਂ ਪਾਣੀ ਨੂੰ ਬਚਾਉਣ ਦੀ ਔਰ ਬਚੇ ਹੋਏ ਪਾਣੀ ਨੂੰ ਵਧੀਆ ਤਰੀਕੇ ਨਾਲ ਇਸਤੇਮਾਲ ਕਰਨ ਦੀ ਟੈਕਨੋਲੋਜੀ ਜਿਹੜੀ ਹੈ ਲੇਟੈਸਟ ਉਹਨੂੰ ਅਸੀਂ ਅਪਣਾ ਰਹੇ ਹਾਂ 15 ਐਮਐਲਡੀ ਦਾ ਇਹ ਪਲਾਂਟ ਹੈ ਜਿਹਦੇ ਵਿੱਚ ਬਹੁਤ ਹੀ ਲੇਟੈਸਟ ਟੈਕਨੀਕ ਨਾਲ ਬਣੀਆਂ ਹੋਈਆਂ ਮਸ਼ੀਨਾਂ ਲੱਗੀਆਂ ਨੇ ਕਿਵੇਂ ਇੱਕ ਪਾਟ ਨੂੰ ਇਸ ਪਲਾਂਟ ਦੇ ਲੰਗਸ ਕਿਹਾ ਜਾਂਦਾ ਹੈ ਫੇਫੜੇ ਜਿੱਥੋਂ ਹਵਾ ਆਕਸੀਜਨ ਜਿਹੜੀ ਆ ਉਹ ਪਾਣੀ ਦੇ ਵਿੱਚ ਮਿਕਸ ਕੀਤੀ ਜਾਂਦੀ ਹੈ ਉਹਨੂੰ ਪਿਉਰੀਫਾਈ ਕਰਨ ਵਾਸਤੇ ਆਮ ਤੌਰ ਤੇ ਤੁਸੀਂ ਇਹੋ ਜਿਹੇ ਪ੍ਰੈਸ ਕਾਨਫਰੰਸਾਂ ਤੇ ਘੱਟ ਹੀ ਆਉਂਦੇ ਹੋ ਕਿਉਂਕਿ ਤੁਸੀਂ ਮਸਾਲੇਦਾਰ ਥੋੜੀਆਂ ਜਿਹੀਆਂ ਖਬਰਾਂ ਚਾਹੁੰਦੇ ਹੋ ਨਿਓ ਵੀ ਇਹਨੇ ਇਹਨੂੰ ਉਹ ਕਹਤਾ ਉਹਨੇ ਉਹਨੂੰ ਐਂ ਕਿਉ ਕਹਾ ਇਹਨੇ ਉਹਨੂੰ ਐਂ ਕਿਉ ਕਹਤਾ ਪਰ ਕਿਰਪਾ ਕਰਕੇ ਜਰੂਰ ਦੇਖ ਕੇ ਜਾਇਓ ਕਿਉਂਕਿ ਤੁਹਾਡੇ ਬੱਚਿਆਂ ਦੇ ਵੀ ਫਿਊਚਰ ਦਾ ਪਾਣੀ ਇੱਥੇ ਬਣ ਰਿਹਾ ਹੈ ਮੈਂ ਜਦੋਂ ਮੈਂਬਰ ਪਾਰਲੀਮੈਂਟ ਸੀ ਤਾਂ ਸਿੰਗਾਪੁਰ ਗਵਰਨਮੈਂਟ ਵੱਲੋਂ ਇੱਕ ਬਫਦ ਲੈ ਕੇ ਜਾਇਆ ਗਿਆ ਸੀ ਸਿੰਗਾਪੁਰ ਸਿੰਗਾਪੁਰ ਦਾ ਮਲੇਸ਼ੀਆ ਨਾਲ ਸਮਝੌਤਾ ਹੈ ਪਾਣੀ ਦਾ ਸਿੰਗਾਪੁਰ ਕੋਲੇ ਆਪਣਾ ਪਾਣੀ ਨਹੀਂ ਹੈਗਾ ਉਹ ਜਿਹੜਾ ਸਮਝੌਤਾ ਹੈ ਉਹ ਲਗਭਗ 2036 ਚ ਖਤਮ ਹੋ ਜਾਊਗਾ ਤਾਂ ਉਹ ਆਪਣਾ ਪਾਣੀ ਬਣਾਉਣ ਤੇ ਲੱਗੇ ਹੋਏ ਨੇ ਉਹਨੂੰ ਜ਼ੀਰੋ ਵਾਟਰ ਕਹਿੰਦੇ ਆ ਜੇ ਤੁਸੀਂ YouTube ਤੇ ਜਾਂ Google ਤੇ ਜਾ ਕੇ ਸਰਚ ਕਰੋਗੇ ਜ਼ੀਰੋ ਵਾਟਰ ਤਾਂ ਅਸੀਂ ਉੱਥੇ ਦੇਖਿਆ ਕਿ ਕਿਵੇਂ ਉਹ ਮੀਂਹ ਦੇ ਪਾਣੀ ਨੂੰ ਵੀ ਸਿੰਗapore ਦੇ ਵਿੱਚ ਤੁਸੀਂ ਮੀਂਹ ਦਾ ਪਾਣੀ ਜੇ ਕੋਈ ਕਿਤੇ ਦੁਕਾਨ ਤੇ ਵੀ ਖੜ ਸਾਹਮਣੇ ਆ ਤਾਂ ਤੁਸੀਂ ਉਹਨੂੰ ਖਰਾਬ ਨਹੀਂ ਕਰ ਸਕਦੇ ਗਵਰਨਮੈਂਟ ਆਪ ਹੀ ਚੱਕ ਕੇ ਲੈ ਜਾਂਦੀ ਹੈ ਜ਼ੀਰੋ ਵਾਟਰ ਉਹਦਾ ਨਾਮ ਹੈ ਕਿਵੇਂ ਮਾਈਕਰੋ ਫਿਲਟਰਸ ਰਾਹੀਂ ਉਹਨੂੰ ਪੀਣ ਵਾਲਾ ਕੀਤਾ ਜਾਂਦਾ ਤਾਂ ਉਹੀ ਟੈਕਨੋਲੋਜੀ ਸਾਨੂੰ ਇੱਥੇ ਲਿਆਉਣੀ ਪਊਗੀ ਸਾਨੂੰ ਆਪਣੇ ਪਾਣੀ ਨੂੰ ਰੀ ਯੂਜ਼ ਕਰਨਾ ਪਊ ਸਾਨੂੰ ਆਪਣੇ ਪਾਣੀ ਨੂੰ ਬਚਾਉਣਾ ਪਊ ਸਾਨੂੰ ਆਪਣੇ ਪਾਣੀ ਨੂੰ ਨਹਿਰੀ ਪਾਣੀ ਨੂੰ ਖੇਤਾਂ ਤੱਕ ਪਹੁੰਚਾਉਣਾ ਪਊ ਸੋ ਅੱਜ ਪਾਣੀ ਜਿਹੜਾ ਬੜਾ ਵੱਡਾ ਮੁੱਦਾ ਹੈ ਤੇ ਅਸੀਂ ਉਹਦੇ ਤੇ ਬਿਲਕੁਲ ਸ਼ਿੱਦਤ ਨਾਲ ਬਿਨਾ ਕਿਸੇ ਭੇਦਭਾਵ ਤੋਂ ਲੱਗੇ ਹੋਇਆ ਨਹੀਂ ਤਾਂ ਤੁਹਾਨੂੰ ਪਤਾ ਜੇ ਮੈਨੂੰ ਕੋਈ ਪੱਤਰਕਾਰ ਨੇ ਪੁੱਛਿਆ ਜੀ ਤੁਸੀਂ ਦਰੱਖਤਾਂ ਬਾਰੇ ਪਾਣੀ ਬਾਰੇ ਕੱਸੀਆਂ ਬਾਰੇ ਰਜਵਾਹਿਆਂ ਬਾਰੇ ਬਹੁਤ ਗੱਲਾਂ ਕਰਦੇ ਹੋ ਤੇ ਪ੍ਰੋਗਰਾਮ ਬਣਾਉਂਦੇ ਹੋ ਸਕੀਮਾਂ ਬਣਾਉਂਦੇ ਹੋ ਇਹਦਾ ਕਾਰਨ ਕੀ ਹੈ ਪਹਿਲਾਂ ਤਾਂ ਕਦੇ ਕਿਸੇ ਨੇ ਕੀਤਾ ਨਹੀਂ ਮੈਂ ਕਹਿੰਦਾ ਅਸਲ ਚ ਇਹਨਾਂ ਦੀਆਂ ਵੋਟਾਂ ਨਹੀਂ ਹੈਗੀਆਂ ਜੇ ਕਿਤੇ ਟਾਲੀਆਂ ਦੀਆਂ ਬੇਰੀਆਂ ਦੀਆਂ ਸਫੈਦਿਆਂ ਦੀਆਂ ਵੋਟਾਂ ਬਣਾ ਦਈਏ ਤਾਂ ਵੱਡੇ ਵੱਡੇ ਲੀਡਰ ਮੈਂ ਤੁਹਾਨੂੰ ਜੱਫੀਆਂ ਪਾਉਂਦੇ ਦਿਖਾਉਂਗਾ ਦਰਖਤਾਂ ਨੂੰ ਕਿ ਤੇਰੇ ਨਾਲ ਤਾਂ ਮੇਰਾ ਬਹੁਤ ਪੁਰਾਣਾ ਨਾਤਾ ਹੈ ਮੇਰੀ ਦਾਦੀ ਤੇਰੇ ਉੱਤੇ ਪਿੰਗ ਪਾ ਕੇ ਛੂਟਦੀ ਸੀ ਹੈਨਾ ਸੋ ਹਵਾ ਦੀ ਪਾਣੀ ਦੀ ਵੋਟ ਨਹੀਂ ਹੈਗੀ ਇਸ ਕਰਕੇ ਇਹ ਮੁੱਦਾ ਨਹੀਂ ਬਣ ਸਕਦੇ ਸੀ ਪਰ ਆਮ ਆਦਮੀ ਪਾਰਟੀ ਅਰਵਿੰਦ ਕੇਜਰੀਵਾਲ ਸਾਹਿਬ ਨੇ ਭਾਵੇਂ ਦਿੱਲੀ ਹੋਵੇ ਦਿੱਲੀ ਇੱਕ ਬਹੁਤ ਮੈਟਰੋ ਸਿਟੀ ਐ ਕੰਜੈਸਟਡ ਸਿਟੀ ਐ ਲੈਂਡਲੌਕ ਸਿਟੀ ਐ ਉੱਥੇ ਵੀ ਪਾਣੀ ਮਾਫੀਆ ਚੱਲਦਾ ਉੱਥੇ ਪਾਣੀ ਮਾਫੀਆ ਉਹ ਬੰਦ ਕੀਤਾ ਫਿਰ ਐਜੂਕੇਸ਼ਨ ਵਾਲਾ ਆਏ ਫਿਰ ਬਿਜਲੀ ਵਾਲਾ ਆਏ ਫਿਰ ਇਨਫਰਾਸਟ੍ਰਕਚਰ ਵਾਲਾ ਆਏ ਅਸੀਂ ਵੀ ਇਸ ਤੋਂ ਪਹਿਲਾਂ ਕਿ ਕ੍ਰਾਈਸਿਸ ਪੈਦਾ ਹੋਵੇ ਸਿਆਣੇ ਕਹਿੰਦੇ ਆ ਕਿ ਇਲਾਜ ਨਾਲੋਂ ਪਰਹੇਜ਼ ਚੰਗਾ ਅਸੀਂ ਪਹਿਲਾਂ ਹੀ ਇਹ ਤਿਆਰੀਆਂ ਕਰ ਲਈਏ ਸੋ ਅੱਜ ਦਾ ਇਹ ਜਿਹੜਾ ਪਲਾਂਟ ਹੈ ਮੈਂ ਸਾਰੇ ਅਫਸਰਾਂ ਨੂੰ ਬਹਾਈ ਦੇਣੀ ਚਾਹਨਾ ਕਿ ਬਿਲਕੁਲ ਲੇਟੈਸਟ ਮਾਡਲ ਹੈ ਬਿਲਕੁਲ ਲੇਟੈਸਟ ਮਸ਼ੀਨਰੀ ਹੈ ਨੌਜਵਾਨ ਇੰਜੀਨੀਅਰ ਨੇ ਜਿਹੜੇ ਕਿ ਲੇਟੈਸਟ ਪੜਾਈਆਂ ਕਰਕੇ ਆਏ ਨੇ ਤੇ ਸਾਡੇ ਕੋਲੇ 3-4 ਸਟੇਟਾਂ ਤੋਂ ਇਸ ਪਲਾਂਟ ਨੂੰ ਦੇਖਣ ਵਾਸਤੇ ਨਮਾਇंदे ਪਹੁੰਚ ਵੀ ਚੁੱਕੇ ਨੇ ਕਿ ਕਿਸ ਤਰ੍ਹਾਂ ਤੁਸੀਂ ਇਹਨੂੰ ਟਰੀਟ ਕਰਦੇ ਹਾਂ ਕਿਉਂਕਿ ਹਾਲਾਂਕਿ ਪਾਣੀ ਤਾਂ ਹਰੇਕ ਸਟੇਟ 'ਚ ਟਰੀਟ ਹੁੰਦਾ ਪਰ ਜਿਹੜੀ ਕੁਆਲਿਟੀ ਇੱਥੇ ਪਾਣੀ ਦੀ ਟਰੀਟ ਹੋ ਕੇ ਮਿਲਦੀ ਹੈ ਉਹ ਉਹ ਕਿਸੇ ਕੋਲੇ ਹੈ ਨਹੀਂ ਸੋ ਮੈਂ ਵਧਾਈ ਵੀ ਦੇਣੀ ਚਾਹੁੰਨਾ ਸਾਰੇ ਪੰਜਾਬੀਆਂ ਨੂੰ ਜੋ ਤੁਹਾਡੇ ਜ਼ਰੀਏ ਸੁਣ ਰਹੇ ਨੇ ਪਵਨ ਗੁਰੂ ਪਾਣੀ ਪਿਤਾ ਮਾਤਾ ਤਰਤ ਮਹਤ ਸ੍ਰੀ ਗੁਰੂ ਨਾਨਕ ਸਾਹਿਬ ਨੇ ਜੋ ਲਿਖਿਆ ਅੱਜ ਤੋਂ ਸਦੀਆਂ ਪਹਿਲਾਂ ਜੇ ਥੋੜਾ ਬਹੁਤ ਵੀ ਉਹਦੇ ਤੇ ਅਮਲ ਕਰ ਲਈਏ ਪਵਨ ਹਵਾ ਹਵਾ ਨੂੰ ਗੁਰੂ ਦਾ ਦਰਜਾ ਪਾਣੀ ਨੂੰ ਪਿਤਾ ਦਾ ਦਰਜਾ ਤੇ ਧਰਤੀ ਨੂੰ ਮਾਤਾ ਦਾ ਦਰਜਾ ਜਿ ਕਿਤੇ ਦਰਜੇ ਕਾਇਮ ਰੱਖ ਲਿਏ ਤਾਂ ਸਾਡੇ ਵਰਗੀ ਧਰਤੀ ਕਿਤੇ ਹੋਰ ਨਹੀਂ ਕੌਮ ਸਾਡੀ ਮਿਹਨਤੀ ਹੈ ਕੌਮ ਵੀ ਕਿਤੇ ਹੋ ਰਹੀ ਨਹੀਂ ਇੰਨੀ ਮਿਹਨਤੀ ਕੁਰਬਾਨੀਆਂ ਵੀ ਕਿਤੇ ਇੰਨੀਆਂ ਹੈ ਨਹੀਂ ਸਰਬੱਤ ਦਾ ਭਲਾ ਮੰਗਣ ਵਾਲੀ ਗੁਰਬਾਨੀ ਪੜਨ ਵਾਲੇ ਬੰਦੇ ਆ ਸੋ ਮੈਂ ਬਹੁਤ ਬਧਾਈ ਦੇਣੀ ਚਾਹੁੰਨਾ ਡਿਪਾਰਟਮੈਂਟ ਨੂੰ ਮੈਂ ਬਧਾਈ ਦੇਣੀ ਚਾਹੁੰਨਾ ਕੇਜਰੀਵਾਲ ਸਾਹਿਬ ਨੂੰ ਜਿਨ੍ਹਾਂ ਨੇ ਇਹੋ ਜਿਹਾ ਪ੍ਰੋਗਰਾਮ ਨੂੰ ਲਿਖਣ ਦੇ ਵਿੱਚ ਆਪਣਾ ਤਜਰਬਾ ਜਿਹੜਾ ਉਹ ਸਾਨੂੰ ਦਿੱਤਾ ਸਿਆਣੇ ਕਹਿੰਦੇ ਆ ਕਿ ਤਜਰਬਾ ਉਹ ਕੰਗਾ ਹੈ ਜਿਹੜਾ ਬੰਦੇ ਨੂੰ ਉਦੋਂ ਮਿਲਦਾ ਜਦੋਂ ਗੰਜਾ ਹੋ ਜਾਂਦਾ ਉਦੋਂ ਕੰਗੇ ਦੀ ਲੋੜ ਨਹੀਂ ਰਹਿੰਦੀ ਇਸ ਕਰਕੇ ਕਿ ਸਿੱਧਾ ਤਜਰਬਾ ਵਰਤ ਕੇ ਕੰਗਾ ਉਦੋਂ ਹੀ ਹਾਸਲ ਕਰ ਲਓ ਜਦੋਂ ਤੁਹਾਡੇ ਕੋਲੇ ਵਾਲ ਹੋਣ ਸੋ ਅਸੀਂ ਇਹਨਾਂ ਦਾ IIT ਦਾ ਜਿਹੜਾ ਤਜਰਬਾ ਖੜਗਪੁਰ ਪੜਨ ਦਾ ਇੰਜੀਨੀਅਰਿੰਗ ਦਾ ਜਾਂ IRS ਦਾ ਖਾਸ ਤੌਰ ਤੇ ਫਾਈਨਾਂਸਸ ਦੇ ਵਿੱਚ ਅਸੀਂ ਉਹਨੂੰ ਇਸਤੇਮਾਲ ਕਰ ਰਹੇ ਹਾਂ ਔਰ ਸਾਨੂੰ ਉਮੀਦ ਹੈ ਕਿ ਅਸੀਂ ਪੰਜਾਬ ਨੂੰ ਆਉਣ ਵਾਲੇ ਦਿਨਾਂ 'ਚ ਦੁਬਾਰਾ ਪੰਜਾਬ ਬਣਾ ਲਾਂਗੇ ਸਾਨੂੰ ਕੈਲੀਫੋਰਨੀਆ ਲੰਡਨ ਬਣਾਉਣ ਦੀ ਲੋੜ ਨਹੀਂ ਪੈਣੀ ਤੇ ਪੰਜਾਬ ਸਹੀ ਲੀਹਾਂ ਤੇ ਚੱਲ ਰਿਹਾ ਹੈ ਪਿਛਲੇ 2-3 ਦਿਨਾਂ ਤੋਂ ਤੁਸੀਂ ਸੁਣ ਰਹੇ ਹੋਵੋਗੇ ਚੰਗੀਆਂ ਖਬਰਾਂ ਕਿ ਸਾਡੇ ਨੈਸ਼ਨਲ ਸਰਵੇ ਦੇ ਵਿੱਚ ਜੋ 4 ਸਾਲ ਬਾਅਦ ਹੁੰਦਾ ਹੈ ਸਾਡੇ ਬੱਚੇ ਪਹਿਲੀ ਵਾਰ ਪੰਜਾਬ 17 ਦੇ ਵਿੱਚ ਪੰਜਾਬ 29ਵੇਂ ਨੰਬਰ ਤੇ ਸੀ ਤੇ ਬਾਏ ਹੁਣ 25 ਦੇ ਵਿੱਚ ਪੰਜਾਬ ਜਿਹੜਾ ਉਹ ਪਹਿਲੇ ਨੰਬਰ ਤੇ ਆ ਗਿਆ ਪੜ੍ਹਾਈ ਵਾਲੇ ਪਾਸਿਓਂ ਮਤਲਬ 4 ਸਾਲਾਂ ਬਾਅਦ ਸਰਵੇ ਹੁੰਦਾ ਹੈ ਔਰ ਕੇਰਲਾ ਨੂੰ ਹਰਾਇਆ ਜੋ ਜਿਹਨੂੰ ਸਭ ਤੋਂ ਵੱਧ ਪੜਿਆ ਲਿਖੀ ਸਟੇਟ ਕਹੀ ਜਾਂਦੀ ਹੈ ਹਰ ਫੀਲਡ ਚ ਮੈਥਸ ਵੀ ਫਿਜ਼ਿਕਸ ਦੇ ਵਿੱਚ ਵੀ ਬਾਇਓਲੋਜੀ ਚ ਵੀ ਬਾਇਓਲੋਜੀ ਚ ਵੀ ਹਰ ਫੀਲਡ ਹਰ ਸ਼ੋਭੇ ਚ 28000 ਬੱਚੇ ਨੇ ਕੋਈ ਛੋਟਾ ਸਿੰਪਲ ਨਹੀਂ ਹੁੰਦਾ 28000 ਬੱਚੇ ਨੇ ਹਿੱਸਾ ਵੀ ਲਿਆ ਮੈਂ ਸਾਰਿਆਂ ਨੂੰ ਉਹਨਾਂ ਦੇ ਮਾਪਿਆਂ ਨੂੰ ਵੀ ਵਧਾਈ ਦੇਣੀ ਚਾਹਨਾ ਸਾਡੇ ਬੱਚੇ JEE ਕਲੀਅਰ ਕਰ ਰਹੇ ਆ JEE ਐਡਵਾਂਸ ਕਲੀਅਰ ਕਰ ਰਹੇ ਨੇਟ ਕਲੀਅਰ ਕਰ ਰਹੇ ਤੇ ਬਹੁਤ ਕੁਝ ਨਵਾਂ ਹੋ ਰਿਹਾ ਹੈ ਤੇ ਆ ਪ੍ਰੈਸ ਕਾਨਫਰੰਸ ਵੀ ਨਵੀਂ ਹੋਈ ਹੈ ਮੇਰੇ ਖਿਆਲ ਚ ਤੁਸੀਂ ਪਿਛਲੀਆਂ ਸਰਕਾਰਾਂ ਚ ਇਸ ਤਰ੍ਹਾਂ ਦੀ ਪ੍ਰੈਸ ਕਾਨਫਰੰਸ ਪਹਿਲਾਂ ਕਦੇ ਸੁਣੀ ਨਹੀਂ ਹੋਣੀ ਉਹ ਤਾਂ ਜਦੋਂ ਸ਼ਾਮਲ ਕਰਾ ਲਿਆ ਕੋਈ ਜਾਂ ਜਾਂ ਕੱਢਤਾ ਕੋਈ ਬਸ ਇਹ ਜੇ ਇੱਕ ਕੰਮਾਂ ਚ ਲੱਗੇ ਰਹੇ ਸੋ ਅਸੀਂ ਪ੍ਰੋਗਰੈਸਿਵ ਪੰਜਾਬ ਇੱਕ ਅੱਗੇ ਨੂੰ ਵੱਧਦਾ ਪੰਜਾਬ ਜਿਹੜਾ ਉਹ ਬਣਾਉਣਾ ਚਾਹੁੰਦੇ ਆ ਮੈਂ ਬੇਨਤੀ ਕਰੂੰਗਾ ਕਿਉਂਕਿ ਦਿੱਲੀ ਦੇ ਵਿੱਚ ਪਾਣੀ ਦਾ ਜਿਹੜਾ ਕ੍ਰਾਈਸਿਸ ਹੈ ਸ਼ਾਇਦ ਅਰਵਿੰਦ ਕੇਜਰੀਵਾਲ ਜੀ ਤੋਂ ਬਾਅਦ ਕੋਈ ਨਹੀਂ ਜਾਣਦਾ ਹੋਊਗਾ ਜਿੱਥੇ ਟੈਂਕਰ 마ਫੀਆ ਚੱਲਦੇ ਹੋਣ ਫਿਰ ਫਿਰ ਦੁਬਾਰਾ ਟੈਂਕਰ 마ਫੀਆ ਜੀਵਤ ਹੋ ਗਏ ਹੁਣ ਲੜਾਈਆਂ ਹੁੰਦੀਆਂ ਉੱਥੇ ਪਾਣੀ ਦੇ ਇੱਕ ਇੱਕ ਗਲਾਸ ਪਿੱਛੇ ਇੱਕ ਇੱਕ ਕੁੱਟ ਪਿੱਛੇ ਮੈਂ ਚਾਹੂੰਗਾ ਕਿ ਅਰਵਿੰਦ ਕੇਜਰੀਵਾਲ ਸਾਹਿਬ ਤੁਹਾਡੇ ਨਾਲ ਦਿੱਲੀ ਦੇ ਤਜਰਬੇ ਵੀ ਸਾਂਝੇ ਕਰਨ ਤੇ ਆ ਇੱਥੇ ਆ ਕੇ ਉਹਨਾਂ ਨੇ ਕੀ ਦੇਖਿਆ ਉਹ ਵੀ ਸਾਂਝਾ ਕਰਨ ਆਪ ਸਭ ਲੋਕਾਂ ਨੂੰ ਮੇਰਾ ਨਮਸਕਾਰ ਸਭ ਕੋ ਸਤਿ ਸ੍ਰੀ ਅਕਾਲ अभी मैंने और मान साहब ने ये प्लांट पूरा घूमा 15 MGD का प्लांट है और वन ऑफ द मोस्ट मॉडर्न प्लांट्स इन कंट्री तो इन्होंने मुझे बताया कि दो तीन राज्यों से वहाँ के इंजीनियर्स सरकारी सरकारों के इंजीनियर्स यहाँ पे आके देख चुके हैं तो मैंने पूछा ऐसा क्या है इस प्लांट के अंदर जो दूसरे राज्यों के इंजीनियर्स आके देख रहे हैं तो मुझे बताया गया कि जो सीवेज साफ़ होके जो पानी बनता है उस पानी की जो क्वालिटी है वो यहाँ पे सबसे बेहतर है उसको बीओडी में कहते हैं जितना ज़्यादा बीओडी होता है उतना गंदा पानी होता है तो जैसे जो बी पानी यहाँ आता है वो 300 बीओडी का होता है और अभी जो निकल रहा था पानी वो हमने देखा वो 2.6 पॉइंट का था दिल्ली में जो हम पानी बनाते थे वो 10 बी का 10 बी जो हमारे दिल्ली में लेटेस्ट अभी प्लांट्स लग रहे थे वो 10 बी के थे तो ये यहाँ पे जो पानी जो बन रहा है साफ हो के बन रहा है वो पानी की जो क्वालिटी है वो दैट इज़ वन ऑफ द बेस्ट मुझे नहीं पता इन द कंट्री वन ऑफ़ द बेस्ट है या इन द कंट्री तो उनका कहना है इट इज़ वन ऑफ द बेस्ट इन द कंट्री टू पॉइंट सिक्स बी ओ मतलब थोड़ा सा और कम कर दें तो पीने लायक ही हो जाएगा वो पानी तो जो मान साहब सिंगापुर में कह रहे थे सिंगापुर में वो जो जीरो वाटर है वो अपने सीवेज का पानी पीते हैं वो सीवेज का पूरे सिंगापुर का सीवेज का पानी नदी के अंदर अपस्ट्रीम डाल दिया जाता है अपस्ट्रीम से वो दस किलोमीटर नदी आके बह के आती है वहाँ से पानी को उठा के और पानी को ट्रीट करके और इतना ट्रीट कर देते हैं कि वो पीने लायक बन जाता है तो वो पानी की एक बूंद भी वेस्ट नहीं करते इसके बाद मुझे बताया गया मोहाली पूरा का पूरा सीवेज से कनेक्ट हो गया है अब मोहाली का कोई भी सीवेज जो है वो अनट्रीटेड नहीं रहेगा पूरा मोहाली का सीवेज ट्रीटेड हो गया है तो हमारी कोशिश है कि पंजाब के सारे शहरों को हम मोस्ट मॉडर्न सिटीज़ बनाएं अपने पंजाब में छोटे बड़े मिला के एक शहर हैं तेरह बड़े शहर हैं और एक छोटे शहर हैं हमने अभी पूरा प्लान बनाया है मिशन मोड के अंदर आप अगले छः सात महीनों में देखेंगे कि सड़कें सफाई स्ट्रीट लाइट्स और एक दो चीज़ें हैं इनको मिशन मोड के अंदर हम दिसंबर या जनवरी तक इन सारे एक शहरों के अंदर आप एक बहुत बड़ा बदलाव आप सभी शहरों के अंदर देखेंगे सीवेज ट्रीटमेंट को भी धीरे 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 पूरे पंजाब के अंदर सभी शहरों को गाँव को इसमें कनेक्ट किया जाएगा एक सीचेवाल वाल मॉडल भी है सीचेवाल वाल मॉडल के ज़रिए थापर मॉडल जिसको गांव-गांव के अंदर जिसमें सीवेज के जरिए सफाई की जा रही है तो लगे हुए हैं मान साहब मैं मान साहब को पंजाब के लोगों को मोहाली के लोगों को आज इस मौके पे बहुत बहुत बधाई देता हूँ ਆਪ ਸਭ ਲੋਗ ਆਏ ਆਪਕਾ ਸਭਕਾ ਬਹੁਤ ਬਹੁਤ ਸ਼ੁਕਰੀਆ ਥੈਂਕ ਯੂ ਜਿਉ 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 ਕਾਮਯਾਬੀ ਮਿਲਦੀ ਜਾਊਗੀ ਕਿਉਂਕਿ ਰਾਹ ਪਿਆ ਜਾਣੀ ਹੈ ਜਾਂ ਵਾਹ ਪਿਆ ਜਾਣੀ ਹੈ ਕੋਈ ਇਹਦੇ ਵਿੱਚ ਕਮੀਆਂ ਜੇ ਕੋਈ ਹੋਣਗੀਆਂ ਤੁਹਾਨੂੰ ਉਹਨਾਂ ਨੂੰ ਵੀ ਠੀਕ ਕਰਕੇ ਅਗਲੇ ਅਗਲੇ ਸ਼ਹਿਰਾਂ ਤੱਕ ਜਾਂਦੇ ਜਾਓ